ਅੱਗੇ ਪੈਸੇ ਏਦਾਂ ਖੋਏ ਮੇਰੇ ਕੋਲ, ਇਹਨਾਂ ਪੈਸੇ ਖੋਏ ਮੇਰੇ ਕੋਲ।
ਮਾਈਕ
ਵੀਰ ਪੈਸੇ ਛੱਡ, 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 ਛੱਡ।
ਆ ਗਿਆ ਆਓ ਭਾਈ ਇੱਧਰ
ਭਾਈ ਚਿੱਟਾ ਵੇਚਦਾ,
ਓਏ ਮੇਰੀ ਗੱਲ
ਆ ਸਮਾਨ ਵੇਚਦਾ ਜੇ ਇੱਧਰ ਆ।
ਚਿੱਟਾ ਵੇਚਦਾ ਬੰਦਾ ਫੜਿਆ।
ਓਏ, ਮੇਰੀ ਗੱਲ ਸੁਣ ਬਾਬਾ, ਓਏ ਛੱਡ ਛੱਡ।
ਪਰਨਾ ਬੰਨ ਲਾ,
ਇਹਨੇ ਨਾ ਅੱਗੇ ਤਿੰਨ ਜਾਣੇ ਬੰਦੇ ਸੀ ਨਾ, ਤਿੰਨ ਖਲੋਇਆ ਵੀਰ, ਗੱਲ ਉਹਨੂੰ ਗੱਲ ਦੱਸ ਲੈਣ ਦੇ, ਤੈਨੂੰ ਗੱਲ ਦੱਸ ਲੈਣ ਦੇ ਯਾਰ।
ਬਾਈਕ ਦੀ ਲਾ
ਇਹਨਾਂ ਇਹਨਾਂ ਖਲੋਇਆ ਖਲੋਇਆ, ਮੈਂ ਦੇ ਦੇਣਾ ਤਲਾਸ਼ੀ ਦੇਣਾ, ਤਲਾਸ਼ੀ ਦੇਣਾ।
ਮਾਈਕ ਔਨ ਜੇ।
ਇਹਨਾਂ ਦਾ ਕੀ ਕੀਤਾ ਸੀ ਵੀਰ ਜੀ?
ਮਾਰ ਤਲਾਸ਼ੀ
ਆ
ਖਲੋਇਆ ਸੀ ਯਾਰ, ਮੈਂ ਦੇਣਾ
ਨਾ ਤੂੰ ਵਾਲਾ
ਚੱਲਣ ਦਾ ਰੈਗੂਲਰ ਮਾਈਕ ਔਨ ਜੇ।
ਵੀਰ ਜੀ, ਮੈਂ ਤਲਾਸ਼ੀ ਦੇਣਾ ਆਪਣੀ।
ਕੋਈ ਨਹੀਂ, ਕੋਈ ਲਾ ਲਾ ਲਾ।
ਦਾ ਕੀ ਆ? ਖਲੋਇਆ ਵੀਰ, ਉਹ ਤੇ ਪਿੱਛੇ ਹੋਵੇ।
ਤੇਰਾ ਮਾਰਨਾ ਤੇਰਾ।
ਉਹ ਸੱਚਾਈ ਸੱਚਾਈ ਕਿਹੜੀ ਚੱਕਰ ਮਾਰਨਾ ਤੂੰ ਮੇਰੇ?
ਚਿੱਟਾ ਹੋਇਆ ਹੋਇਆ, ਚਿੱਟਾ ਹੋਇਆ ਤੇਰੇ ਕੋਲ, ਚਿੱਟਾ ਹੋਇਆ ਦੇਖੋ।
ਚਿੱਟਾ ਕਿਉਂ ਖੋਇਆ ਮੇਰੇ ਕੋਲ? ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ। ਤੁਹਾਡੀ ਰਿਪੋਰਟ ਕੀਤੀ ਆ ਮੈਂ,
ਸਾਧਨ ਤੇ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ ਤੁਹਾਡਾ, ਮੈਨੂੰ ਅੱਡੇ ਦਾ ਹੀ ਨਹੀਂ ਸੀ
ਆ ਲਓ ਭਾਜੀ ਬਾਈਟ ਗਾਂਗੇ।
ਆਇਆ ਕਿਉਂ ਨਹੀਂ?
ਪਤਾ। ਇੱਕ ਮਿੰਟ ਵੀਰ ਜੀ, ਮੈਂ ਨਾ ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ,
ਆਇਆ
ਆ ਦੱਸੋ ਗਾਂਗੇ ਆ ਗਾ ਗਾ
ਕਿਹੜੀਆਂ ਸਵਾਰੀਆਂ ਸੀ?
ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ। ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਕਿਹਨੇ ਡੱਕਿਆ? ਤੂੰ ਚਿੱਟਾ ਵੇਚਣ ਰਿਹਾ ਉੱਥੇ, ਬੰਦੇ ਗਵਾਹ ਆ।
ਚਿੱਟਾ ਕਿਉਂ ਵੇਚਣ ਡਿਆ?
ਮੈਂ ਸੂਰਜ ਨੂੰ ਲੈ ਆਉਣਾ ਉੱਥੇ, ਉਹ ਬੰਦੇ ਹੋਣਗੇ।
ਅਜੇ ਫੋਨ ਸੂਰਜ ਨਾਲ ਲੈ ਲਿਆ, ਸੂਰਜ ਨਾਲ ਲਿਆ।
ਸੂਰਜ ਹੋਣਾ ਸੀ ਨਾ ਉੱਥੇ ਤੇਰੇ ਨਾਲ, ਸੂਰਜ ਚਾਹਤ ਜਿਹੜੇ ਤੇਰੇ ਨਾਲ ਹੀਗੇ।
ਕਿਹੜਾ ਸੂਰਜ ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ।
ਓਏ ਉਹ ਸਾਲਿਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਗੰਡੂ ਬੰਦਾ ਨਹੀਂਗਾ।
ਖਲੋ
ਭੈਣ ਚੋਦ ਦਾ ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇਖ।
ਮੈਂ ਵੀ। ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ ਤੂੰ?
ਕਿੰਨੇ ਚਿੱਟਾ ਖੋਇਆ ਤੇਰੇ ਕੋ? ਮੈਂ ਹੁਣ ਕਹਿਣਾ ਮੈਂ ਚਿੱਟਾ ਖੋਇਆ ਤੇਰੇ ਕੋ।
ਮੈਂ ਨਹੀਂ ਚਿੱਟਾ ਖੋਇਆ। ਤੂੰ ਪੈਸੇ, ਫੋਨ ਮੇਰੇ ਕੋਲ ਵੀਰ ਜੀ, ਕਿਸੇ ਦਾ ਫੋਨ ਹੀ ਮੇਰੇ ਕੋਲ।
ਐਂ ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈ ਆਂਦੀ, ਤੂੰ ਤਲਾਸ਼ੀ ਦੇ।
ਤੇ ਮੈਂ ਪੀਣਾ ਵਾ, ਮੈਂ ਪੀਣਾ ਵਾ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾ ਚਿੱਟਾ, ਮੈਂ ਪੀਣਾ
ਕੀ ਚਿੱਟਾ
ਇਹ ਸ੍ਰੀ ਸਾਹਿਬ ਪਾ ਕੇ ਚਿੱਟਾ
ਵਾ।
ਭੈਣ ਵੇਚਦਾ ਵੀ ਆ,
ਪੀਣ ਡਿਆ, ਕੋਈ ਸ਼ਰਮ ਕਰ ਤੂੰ।
ਤੇ ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾ ਹਸਪਤਾਲ ਦੀਆਂ, ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਲੈ ਉਹ ਸ੍ਰੀ ਤੇ ਸ੍ਰੀ ਸਾਹਿਬ ਪਾ ਕੇ ਪੀਣਾ ਵਾ। ਕੋਈ ਕੋਈ ਸ਼ਰਮ ਕਰ, ਸ੍ਰੀ ਸਾਹਿਬ ਪਾ ਕੇ ਪੀਣਾ।
ਚਿੱਟਾ ਵੇਚਦਾ ਵੀ ਆ ਸਾਲਿਆ।
ਜਾਂ ਤੇ ਇਹਨੂੰ ਸਰਦਾਰਾਂ ਦਾ ਮੁੰਡਾ ਜਾਂ ਸਿਰ ਮਨਾ ਛੱਡ।
ਨਾ ਕਰ, ਨਾ ਕਰ ਗੋਲਡੀ, ਨਾ ਕਰ ਤੂੰ, ਨਾ ਕਰ ਏਦਾਂ, ਨਾ ਕਰ ਮੇਰਾ ਵੀਰ,
ਨਹੀਂ ਸਿਆ ਸਿਰ ਮਨਾ ਛੱਡ ਆਟਿਆਂ ਨੂੰ।
ਨਾ ਕਰ ਏਦਾਂ, ਨਾ ਕਰ।
ਇਹਨੂੰ ਸਿੱਧਾ ਰੋ ਵੀਰ ਪਹਿਲਾਂ ਕੱਲੇ ਆ ਭੈਣ ਚੋਦ
ਮੈਂ ਸੁਧਰਿਆ ਹੀ ਆ। ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ।
ਤੈਨੂੰ ਕੋ ਕਿਹਾ ਹੀ
ਵੀਰ ਤੂੰ ਹਾਂ ਸਭ ਕੁਝ ਮੇਰੇ ਕੋਲ, ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਪਿਆ ਪੁਆ ਕੋਈ ਨਹੀਂ ਹੋਇਆ ਤੇਰੇ ਕੋ। ਚਿੱਟਾ ਹੋਇਆ,
ਚੱਲ ਜਾਓ ਹੁਣ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ ਰੱਖਣ ਨੂੰ ਤਿਆਰ ਆ।
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ ਨਾ।
ਤਲਾਸ਼ੀ ਲੈ ਹੁਣੇ ਨਿਕਲ ਆਉਣਾ ਯਾਰ, ਗੱਲ ਕਰ।
ਨਹੀਂ ਤਲਾਸ਼ੀ ਲਓ ਯਾਰ,
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ, ਮੈਂ ਨਾ ਮੇਰੇ ਕੋਲ ਹੈਗਾ ਵੇ, ਮੈਂ ਲਾਉਣਾ ਵਾ, ਮੈਂ
ਸਰਕਾਰ ਵਾਲੇ ਨੂੰ ਹੁਣੇ ਫੜਾਓ, ਗੱਲ ਕਾਦੀ ਆ?
ਵੇਚਦਾ ਵਾ।
ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ।
ਕੱਢ, ਬਾਹਰ ਕੱਢ, ਬਾਹਰ ਕੱਢ ਕੇ ਵਿਖਾ।
ਵੀਰ ਜੀ, ਵੀਰ ਜੀ ਤੂੰ, ਵੀਰ ਜੀ ਹੱਥ ਹੱਥ ਪਿੱਛੇ ਕਰ।
ਮੀਡੀਆ ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ ਮੈਂ ਲਾਉਣਾ ਵਾ, ਵੀਰ ਜੀ ਮੈਂ ਲਾਉਣਾ ਯਾਰ, ਛੱਡ ਕੇ, ਛੱਡ ਛੱਡ ਦੇ ਹੁਣ, ਮੈਂ ਲਾਉਣਾ ਵਾ।
ਰਿਕਾਰਡਿੰਗ ਕਰੋ, ਵਿਖਾ, ਕੱਢ ਕੇ ਕੱਢ ਕੇ ਵਿਖਾ, ਕੱਢ ਕੇ ਵਿਖਾ।
ਮੇਰੀ ਗੱਲ ਸੁਣ ਪ੍ਰਧਾਨ, ਦੋ ਮਿੰਟ ਖਲੋਇਆ।
ਨਾ ਹੱਥ ਕੰਮ ਇਹ ਕਰ, ਨਾ
ਨਿਕਲਿਆ ਕਿ ਨਹੀਂ?
ਨਿਕਲਿਆ, ਦੋ ਮਿੰਟ ਖਲੋਇਆ।
ਚਿੱਟਾ ਨਿਕਲਿਆ ਕਿ ਨਹੀਂ?
ਗਲਤ ਕਰ, ਕੰਮ ਬਹੁਤ ਜ਼ਿਆਦਾ ਖਰਾਬ ਹੋ ਜਾਣਾ ਈ।
ਮੀਡੀਆ ਵਾਲੇ ਗੱਲ ਡੇ ਨਾ ਕਰ।
ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਹੋ ਜੇ
ਵੇਖ ਲਾ ਭਾਜੀ, ਇਹਨਾਂ ਅੱਜ ਤੋਂ ਚਾਰ ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ।
ਹੋ ਜੇ ਜਿਹੜਾ ਹੋ ਜੇ।
ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ।
ਚਿੱਟਾ ਹੋਇਆ।
ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ।
ਚਿੱਟਾ ਨਹੀਂ ਵੇਚਦਾ ਵਾ।
ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ।
ਵਿਖਾ ਸਮਾਨ ਵਿਖਾ। ਆ
ਇਹ ਥੋੜਾ ਹੀ ਆ ਪੰਜ ਸੌ ਦਾ ਖੋਲ ਕੇ ਕੀ ਦਿਖਾ ਲੈਣਾ।
ਖੋਲ ਕੇ ਵਿਖਾ, ਖੋਲ ਕੇ ਵਿਖਾ, ਖੋਲ ਕੇ ਵਿਖਾ, ਖੋਲ ਕੇ ਵਿਖਾ।
ਚਲੋ ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ। ਹਾਂਜੀ,
ਤੂੰ ਵੇਚਿਆ ਨਹੀਂ ਸਮਾਨ?
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਕੇ ਆਇਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ, ਮੈਂ ਪੀਣਾ ਵਾ।
ਵੇਚਦਾ, ਤੂੰ ਵੇਚਦਾ ਵਾ।
ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ ਪੰਨੀ। ਨਹੀਂ ਵੀਰ, ਦੱਸੀ ਵੀਰ,
ਦੱਸ,
ਹਾਂ ਨਹੀਂ ਬਾਬਾ, ਵੇਖ ਜਿਹੜੀ ਗੱਲ ਸੱਚਾਈ ਹੈ ਮੈਂ ਸੱਚਾਈ ਬੋਲਾਂਗਾ।
ਇਹ
ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਚਿੱਟਾ ਵੇਚਦਾ ਨਹੀਂ?
ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ। ਇਹ ਗੱਲ ਗਲਤ ਆ, ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ ਜੀ, ਮੇਰੇ ਇਹਨੂੰ ਮੈਂ ਅੱਜ ਤੋਂ ਪੰਜ ਮਹੀਨੇ ਪਹਿਲਾਂ। ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਵਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ, ਨਹੀਂ ਹੁਣ ਵੀ ਪੀਂਦਾ ਵਾ, ਨਹੀਂ ਵਾ ਤੂੰ ਪੀਂਦਾ ਵਾ, ਨਹੀਂ ਵਾਦੀਆਂ ਲੈ ਕੇ ਆਇਆ ਵਾ।
ਇਹ ਆਖੇ ਵੇਚਦਾ ਵਾ। ਪੀਣਾ ਰਿਹਾ
ਹੁਣ ਵੀ ਪੀਂਦਾ, ਤੂੰ ਨਹੀਂ ਵਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਵਾਦੀਆਂ। ਆ ਚਲਾ ਚਲਾ,
ਓਏ ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ ਕੋਈ ਪੀਂਦਾ, ਸਿੱਧੀ ਜੀ ਗੱਲ ਜੇ।
ਇਹ ਪੀਂਦਾ ਵਾ ਭਾਜੀ,
ਠੀਕ।
ਮੇਰੇ ਕੋਲ ਨਿਕਲਿਆ।
ਤੂੰ ਵੀ ਪੀਣਾ ਵਾ?
ਹਾਂ, ਨਹੀਂ ਮੈਂ ਨਹੀਂ ਪੀਂਦਾ।
ਕਦੋਂ ਪੀਣਾ ਇਹ?
ਇਹ ਪੀਂਦਾ, ਹੁਣ ਵੀ ਪੀਂਦਾ ਭਾਜੀ।
ਪਹਿਲਾਂ ਪੀਣਾ ਭਾਈ, ਸਾਲ ਡੇਢ ਸਾਲ ਪਹਿਲਾਂ।
ਇਹਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਵਾਦੀਆਂ ਇਹ।
ਤੂੰ ਕਢਾ ਯਾਰ,
ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ
ਤੂੰ ਮੈਨੂੰ ਉਸੇ ਕੋਲ ਨਹੀਂ ਫੜਿਆ।
ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ?
ਫੜਿਆ
ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਂਦਿਆ, ਮੈਂ ਕਿਉਂ ਫੜਾਂ?
ਨਹੀਂ, ਤੂੰ ਕਿਉਂ ਨਹੀਂ ਫੜਿਆ ਮੈਨੂੰ? ਮੈਂ ਤੈਨੂੰ ਫੜਿਆ ਕਿ ਮੈਂ ਤੈਨੂੰ ਫੜਿਆ ਕਿ ਨਹੀਂ?
ਮੈਂ ਤਾਂ ਸਵਾਰੀ ਲੈ ਕੇ ਆਉਂਦਿਆ। ਮੈਂ ਵੀਰ ਜੀ ਗੁਰਸਿੱਖ ਹਾਂ।
ਤੇ ਗੁਰਸਿੱਖ ਹੋ ਕੇ ਤੁਹਾਨੂੰ ਇਹੋ
ਚਿੱਟਾ ਤੇਰਾ
ਵੀਰ ਜੀ, ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ,
ਜਿਹਾ ਕੰਮ?
ਲੂਟਰ ਇਹ ਵੀ ਜੇਬ 'ਚ।
ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ, ਠੀਕ ਹੈ। ਚਲੋ ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਲੜਾਈ ਕਿਸ ਗੱਲ ਦੀ ਆ? ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ। ਇਹ ਮੇਰੇ ਗਲ ਪਏ ਆ, ਇਕੱਠੇ ਹੋ ਕੇ ਇਹਨਾਂ ਦੇ ਮੁਹੱਲੇ ਗਿਆ ਹਾਂ ਮੈਂ। ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਚਲੋ ਠੀਕ ਹੈ, ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ।
ਇਹ ਚਿੱਟਾ ਵੇਚਦਾ।
ਕੀ ਦੱਸੋ ਜੀ?
ਜਿੱਦਣ ਇਹਦੇ ਗੱਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ, ਇਹਦਾ ਉੱਥੇ ਕੰਮ ਕੀ ਸੀ ਇਹਦਾ, ਪੁੱਛੋ ਇਹਨੂੰ ਭਾਜੀ।
ਕੀ ਲੈਣ ਗਿਆ ਹਾਂ? ਕਿੰਨੇ ਮਹੀਨੇ ਦੀ ਗੱਲ ਆ?
ਜਿੱਦਣ ਇਹਨੂੰ ਪੁੱਛੋ ਜਿੱਦਣ ਇਹਦੇ ਗੱਲ ਪਏ ਆ, ਦੱਸ ਜਵਾਬ ਦੇ, ਕਿਹੜੇ ਬੰਦੇ ਦੇ ਨਾਲ ਗਿਆ ਹਾਂ, ਦੱਸ ਜਵਾਬ ਦੇ ਉਹਨਾਂ ਨੂੰ, ਜਵਾਬ ਦੇ ਨਾ।
ਮੈਂ ਕਿਸੇ ਬੰਦੇ ਦੇ ਨਾਲ, ਕਿਸੇ ਬੰਦੇ ਦੇ ਨਾਲ ਗਿਆ ਹਾਂ, ਕਿਸੇ ਬੰਦੇ ਦੇ ਨਾਲ ਗਿਆ ਹਾਂ, ਕਿਸੇ ਬੰਦੇ ਨਾਲ। ਤੂੰ ਉਸੇ ਕਰਦਾ ਹਾਂ, ਤੂੰ ਉਸੇ ਕਰਦਾ ਹਾਂ।
ਹੈਂ, ਮੇਰਾ ਘਰ ਓ ਉੱਥੇ, ਮੇਰਾ ਘਰ ਹੀ ਉਹ।
ਇੱਥੇ ਤੇਰਾ ਘਰ ਦੇ ਪਰਾਂ ਵਾ, ਸੜਕ ਤੋਂ ਵਾ।
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਕਿੰਨੇ ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ ਮੈਂ ਪੰਜ ਸੌ ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ,
ਤੁਸੀਂ ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ। ਹਾਂਜੀ
ਤੁਸੀਂ ਕਿਉਂ ਫੜਿਆ ਇਹਨੂੰ?
ਚਿੱਟਾ ਵੇਚਦਾ ਇਹ ਵੀ ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ, ਤਾਂ ਕਰਕੇ।
ਭਾਜੀ, ਇਹ ਚਿੱਟਾ ਪੀਂਦਾ ਵਾ, ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਚੱਲ ਪੀਂਦਾ ਹੋਊਗਾ ਯਾਰ, ਤੂੰ ਛੱਡ।
ਨਹੀਂ ਚਿੱਟੇ ਦੀ ਨਹੀਂ ਆ ਇਹਨਾਂ ਭਾਜੀ, ਮੇਰੇ ਕੋਲ ਮੋਬਾਈਲ ਪੈਸੇ ਖੋਏ ਸੀ ਬਾਈ ਭਾਅ ਤੇ।
ਖੋਏ ਕਈ ਗੱਲ, ਚਿੱਟਾ ਖੋਇਆ ਤੇਰੇ ਕੋਲ।
ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ ਇਹਨਾਂ ਇੱਕ ਛੁਰੀ ਰੱਖੀ, ਛੇ ਸੱਤ ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ।
ਚਿੱਟਾ ਵੇਚਣ ਡਿਆ ਸੀ। ਕਿਹੜੀ ਸੂਈ ਰੱਖੀ ਆ? ਝੂਠ ਹੀ, ਝੂਠ ਹੀ।
ਝੂਠ ਹੀ ਬੋਲੀ ਜਾਂਦਾ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ। ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ। ਇਦਾਂ ਸਹਿ ਸਹਿਜ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ? ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ ਸੀ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਪਤਾ ਜੇ ਕਿੱਥੋਂ ਦੇ ਜੇ ਤੁਸੀਂ, ਮੈਨੂੰ ਨਹੀਂ ਪਤਾ।
ਕੌਣ ਨਹੀਂ ਜਾਣਦਾ ਭਾਈ ਆ, ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਫੇਰ ਅੱਜ ਕਿਉਂ ਲੜੇ?
ਠੀਕ ਹੈ, ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਈ।
ਕਦੋਂ ਮਾ ਕਿੱਥੇ ਕਦੋਂ ਮਾਰਿਆ? ਕਿੱਥੇ ਮਾਰਿਆ, ਕਿੱਥੇ ਜਿਹੜੇ ਤੈਨੂੰ?
ਹੋ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
ਦੋ ਮਿੰਟ ਇੱਥੇ ਖਲੋ ਜਾਓ, ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ।
ਵੀਰ ਜੀ
ਵੇਖੋ, ਕੋਈ ਗੱਲ ਨਹੀਂ, ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਮੇਰੀ ਗੱਲ ਸੁਣੋ,
ਆਟੋ ਸਾਈਡ ਤੇ ਕਰਨ ਦਿਓ ਵੀਰ।
ਬਾਬਾ ਜੀ ਰੁਕੋ ਇੱਥੇ,
ਉਹ ਵੀਰ ਸੱਚ ਦੱਸਣ ਡਿਆ,
ਹਾਂ ਇੱਥੇ ਖਲੋ ਜਾਓ। ਭੱਜਣ ਦੀ ਭੱਜਣਾ ਕਿਹੜੀ ਗੱਲੋਂ?
ਸੱਚ ਦੱਸਦਾ। ਆਹੋ ਮੈਂ ਦਰਖਾਸਤ ਦਿੱਤੀ ਇਹਨਾਂ ਦੇ। ਸਾਹਿਬ ਮੇਰਾ ਗੁਆਂਢੀ, ਮੈਂ ਵੀਰ ਪੀਂਦਾ ਰਿਹਾ ਕਿ ਨਹੀਂ ਚਿੱਟਾ? ਪੁੱਛੋ ਨੂੰ ਆ ਵੀ ਮੇਰਾ ਗੁਆਂਢੀ ਹੈ।
ਤੂੰ ਤੇਰੀ ਕਿਉਂ ਤੇਰੇ ਕੋਲ ਆ?
ਪੀਂਦਾ ਰਿਹਾ ਮੈਂ ਵੀਰ, ਪੀਂਦਾ ਰਿਹਾ ਵਾਂ, ਪੀਂਦਾ ਰਿਹਾ ਮੈਂ,
ਜਾਈ ਨਾ ਹੁਣ।
ਤੂੰ ਵੀ ਪੀਂਦਾ ਰਿਹਾ ਵਾਂ। ਇਹਦੀ ਵੀਡੀਓ ਆ,
ਨਹੀਂ ਨਹੀਂ, ਮੁੜ ਕੇ ਫਿਰ ਤੁਹਾਨੂੰ ਘਰੋਂ ਚੁੱਕਣਗੇ, ਤੁਹਾਨੂੰ ਫਾਇਦਾ ਕੀ? ਇੱਥੇ ਆਪਾਂ ਇੰਨੇ ਬੰਦੇ ਤੇਰੀ ਗੱਲ ਹੀ ਕਰਨ ਦੇ ਆਉਣ ਲੱਗੇ।
ਇਹਦੀ ਵੀਡੀਓ ਵਾ, ਇਹਦਾ ਸਭ ਕੁਝ ਮੇਰੇ ਕੋਲ ਹੈਗਾ ਵਾ। ਜਦੋਂ ਇਹਨਾਂ ਮੇਰੇ ਕੋਲ ਫੋਨ ਸਭ ਕੁਝ ਖੋਇਆ ਵਾ।
ਕੋਈ ਨਹੀਂ, ਕੋਈ ਚੱਕਰ ਨਹੀਂ,
ਨਹੀਂ ਨਹੀਂ, ਇਹਦੇ ਕੋਲ ਹੀ ਆ।
ਕਿਹਨੂੰ ਫੜਾਤਾ ਵੀਰ ਜੀ?
ਇਹਦੇ ਕੋਲ ਹੀ ਆ।
ਇੰਨੇ ਬੰਦਿਆਂ ਦੇ ਵਿੱਚ ਕਿਹਨੂੰ ਫੜਾ ਦੇਣਾ ਸੀ ਮੈਂ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ। ਮੇਰੇ ਕੋਲ ਨਾ ਕੋਈ ਸਮਾਨ, ਨਾ ਗੱਲ, ਨਾ ਕੋਈ ਬਾਤ,
ਕੀ ਗੱਲ ਨਾ ਬਾਤ ਕੈਮਰੇ ਸਾਹਮਣੇ ਕੱਢਿਆ ਸਮਾਨ।
ਕੁਛ ਵੀ ਨਹੀਂ ਮੇਰੇ ਕੋਲ ਵੀਰ। ਕਿਹੜੇ ਬੰਦੇ ਨੂੰ ਮੈਂ ਫੜਾਤਾ? ਕਿਹੜੇ ਬੰਦੇ?
ਫੜਾ ਕਦੋਂ ਦਿੱਤਾ? ਕੈਮਰੇ 'ਚ ਰਿਕਾਰਡ ਆ।
ਕੈਮ ਸਭ ਕੁਝ ਇਹਨਾਂ ਦੇ ਸਾਹਮਣੇ ਆ
ਫੜਾ ਵੀ ਦਿੱਤਾ ਹੋਏਗਾ ਤੇ ਇੱਥੇ ਰਹਿਣਾ ਇਹਨੇ, ਕਿਤੇ ਭੱਜ ਜਾਣਾ ਵਾ।
ਕੋਈ ਨਹੀਂ।
ਇੱਥੇ ਖਲੋ ਜਾ, ਇੱਥੇ ਇੱਥੇ ਆ ਉੱਥੇ ਨਹੀਂ ਜਾਂਦਾ ਚਲਾ ਨਹੀਂ ਨਹੀਂ, ਭੱਜ ਕੇ ਜਾਣਾ ਕਿਤੇ ਉਹ ਆਟੋ ਰਾਇ ਨਾ ਇੱਧਰ ਮੁੜ ਕੇ ਪੁਲਿਸ ਆ ਗਈ ਉੱਥੇ।
ਵੀਰ ਜੀ। ਮੇਰਾ ਆਟੋ ਉੱਥੇ ਆ ਜਾਓ, ਉੱਥੇ ਆ ਜਾਓ, ਆਟੋ ਆ ਮੇਰਾ ਉੱਥੇ।
ਪੁਲਿਸ ਮੈਂ
ਆ ਫੜੀ ਇਹਨੂੰ ਜਾ ਕੇ ਅੱਗੇ ਐਸਐਸਪੀ ਆਂਡੀ ਆਪ।
ਆਹੋ, ਕਿੰਨੇ ਕਿੰਨੇ ਆ ਤੇਰੇ? ਪੰਜ ਸੌ ਰੁਪਇਆ ਲਾਇਆ
ਕਿਹਨੂੰ ਕਿਹਨੂੰ ਵੀਰ ਜੀ, ਕਿਹਨੂੰ? ਮੈਨੂੰ?
ਤੈਨੂੰ ਮੁੰਡਿਆਂ ਨੇ ਫੜਾਇਆ।
ਉਹ ਉਹ ਕਿਹੜੇ ਮੁੰਡੇ ਨੇ ਪੰਜ ਸੌ ਫੜਾਇਆ?
ਫੋਨ ਕਰਕੇ ਸੱਦਿਆ ਵਾ।
ਕਿਹੜੇ ਮੁੰਡੇ ਨੇ?
ਦਿੱਤਾ ਫੜਾ ਤਈ।
ਕਿਹੜੇ ਮੁੰਡੇ ਨੇ? ਕਿਹੜੇ ਮੁੰਡੇ ਨੇ? ਮੇਰੇ ਆਟੋ 'ਤੇ ਸਵਾਰੀ ਬੈਠੀ ਸੀ ਵੀਰ ਜੀ, ਸਵਾਰੀ ਸਵਾਰੀ
ਸਭ ਕੋਈ ਪਤਾ ਹੀ ਆ, ਨੰਬਰਾਂ ਦਾ ਨੋਟ ਨੰਬਰ ਨਹੀਂ ਸਾਨੂੰ
ਵੀਰ ਜੀ।
ਇਹ ਮੈਂ
ਇਹਨੂੰ ਫਲਾਈਟ ਤੋਂ ਲਾ ਦੇ, ਫੋਨ ਆ
ਝੂਠ ਦੀ ਭੈਣ ਨੂੰ ਨਾ ਜਾਈ ਜਾ ਮੁੰਡਿਆ। ਵੀਰ
ਭੱਜਣ ਨਹੀਂ ਦੇਣਾ ਵੀ, ਭੱਜਣ ਨਹੀਂ ਦੇਣਾ।
ਸਮਾਨ ਆ ਫੜ ਕੇ ਰੱਖੋ, ਫੜ ਕੇ ਆਲ ਦੀ ਪੁਲਿਸ ਬੰਨ ਦੇ ਇਹਨੂੰ ਰੱਸੇ ਨਾਲ ਇੱਥੇ ਹੀ।
ਵੀਰ ਜੀ ਬੰਨਣਾ ਕਿਹੜੀ ਗੱਲੋਂ? ਮੈਂ ਕੋਈ ਚੋਰੀ ਕੀਤੀ?
ਦੱਸ।
ਮੈਂ ਕੋਈ ਬੰਦਾ ਮਾਰਿਆ?
ਆਹੋ।
ਬੰਨ ਇਹਨੂੰ ਨਹੀਂ ਛੱਡ।
ਉਹ ਤੇ ਕਰਿਓ, ਉੱਥੇ ਥਾਂ ਕਰ, ਉੱਥੇ ਥਾਂ ਆ। ਸੱਚਾਈ ਮੈਂ ਦੱਸਤੀ ਆਪਣੀ। ਆਇਆ ਆਇਆ ਮੋਟੇ, ਆਇਆ ਬਹਿ ਬਹਿ, ਕੋਈ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ, ਬਹਿ ਜਾ। ਛੱਡ, ਮੈਂ ਮੈਨੂੰ ਪਾਣੀ ਮੈਨੂੰ ਛੱਡ।
ਆਫਰ ਤੂੰ ਲਗਾ।
ਨਹੀਂ ਲਾਲਾ।
ਯਾਰ ਫਿਰ ਗੱਲ ਮਾੜੀ ਨਾ ਤੇਰੇ ਵਾਸਤੇ ਫਿਰ।
ਸਮਾਨ ਨਹੀਂ ਹੈਗਾ। ਨਹੀਂ ਚਰਚੋ ਜੇ ਆਟੋ 'ਚ ਨਹੀਂ ਚੜ ਕੇ ਆਏ। ਨਹੀਂ, ਆ ਵੀਰ ਜੀ ਲੈਟਰ ਬੰਨੀ ਆ।
ਇਹਦੇ ਨਾਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ, ਇਹਨੇ ਉਹਨਾਂ ਨੂੰ ਫੜਾਇਆ ਫਿਰ।
ਨਹੀਂ ਵੀਰ ਜੀ, ਤੁਸੀਂ ਉੱਥੇ ਲੱਗੇ ਜੇ ਕਿ ਮੈਂ ਕਿਸੇ ਨੂੰ ਨਹੀਂ ਫੜਾਇਆ ਵੀਰ ਜੀ, ਕਿਸੇ ਨੂੰ ਨਹੀਂ ਫੜਾਇਆ।
ਸ਼ਰੀਫ ਸਾਹਿਬ ਪਾ ਕੇ ਜਿਹੜਾ ਕੰਮ ਕਰਨਾ ਵਾ ਗਲਤ ਕਰ ਵਾਸਤੇ।
ਵੀਰ ਜੀ, ਮੈਂ ਕਿਸੇ ਨੂੰ ਸਮਾਨ ਨਹੀਂ ਫੜਾਇਆ।
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਇਹਦੇ ਸਮਾਨ ਦੀ।
ਕੁਛ ਨਹੀਂ ਭਾਜੀ, ਮੇਰੇ ਪੈਸੇ।
ਭਾਜੀ, ਲੱਗ ਗਿਆ ਪਤਾ, ਇਹਨੂੰ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ।
ਨਹੀਂ ਭਾਜੀ, ਲੜਨਾ ਇਹ ਮੇਰੇ ਕੋਲ ਆਟੋ ਮੇਰਾ ਲੱਗਾ ਵਾ।
ਉਹ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ।
ਐਵੇਂ ਪਿਆ, ਐਵੇਂ ਝੂਠੀ ਗਵਾਹੀ ਨਹੀਂ ਚਾਹੀਦੀ। ਪਹਿਲਾਂ ਮੈਂ ਭਾਜੀ ਪਹਿਲਾਂ ਵੇਖਦਾ, ਮੈਂ ਸਜ਼ਾ ਕੱਟ ਆਇਆ ਵਾਂ। ਸਜ਼ਾ ਮੈਂ ਕੱਟ ਆਇਆ ਵਾਂ।
ਉਹ ਵੇ
ਟੈਂਪੂ ਵਾਲਾ,
ਟੈਂਪੂ ਵਾਲਾ ਨਾ ਸਰਦਾਰ।
ਸਮਾਨ ਵੇਚਦਾ ਨਹੀਂ ਵੇਚਦਾ?
ਮੇਰੇ ਕੋਲ ਆਟੋ ਸੀ ਭਾਜੀ, ਆਟੋ ਤੇ ਆਟੋ ਤੇ ਮੇਰੇ ਦਵਾਈ ਲੱਗੀ ਤੇ ਮੈਂ ਦਵਾਈ ਲੈਣ ਚੱਲਿਆ ਹਸਪਤਾਲੋਂ। ਦੂਜਾ ਕੀ ਨਾਲ ਲੈਂਦਾ ਜੇ?
ਦੋ ਮੁੰਡੇ ਹੋਰ ਆਏ।
ਭਾਜੀ, ਐਵੇਂ ਝੂਠ ਮਾਰੀ ਜਾਂਦੇ ਜੇ, ਕਿਹੜੇ ਦੋ ਮੁੰਡੇ ਸੀ ਮੇਰੇ ਨਾਲ? ਕੋਈ ਮੁੰਡਾ, ਉਹ ਭਰਾ, ਕੋਈ ਮੁੰਡਾ ਨਹੀਂ ਡਾਂਗ ਲੈ ਕੇ ਆਇਆ। ਮੈਂ ਇਹਨਾਂ ਤੋਂ ਡਰਦਾ ਭੱਜਿਆ। ਮੈਨੂੰ ਭਾਜੀ ਝੂਠ ਨਾ ਮਾਰਿਓ, ਤੁਹਾਡੇ ਹੁੰਦਿਆਂ ਮੈਂ ਕਿਸੇ ਨੂੰ ਫੋਨ ਕੀਤਾ? ਇੱਕ ਮਿੰਟ, ਫੋਨ ਕੀਤਾ ਕਿਸੇ ਨੂੰ? ਤੁਹਾਡੇ ਹੁੰਦਿਆਂ ਝੂਠ ਨਾ ਮਾਰਿਓ ਤੁਸੀਂ। ਚਲੋ ਇਹ ਜੇ ਮੈਂ ਫੋਨ ਕੀਤਾ ਕਿਸੇ ਨੂੰ?
ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਬੰਦੇ, ਉਹ ਕੌਣ?
ਉਹ ਵੀਰ ਜੀ, ਮੈਨੂੰ ਕੀ ਪਤਾ ਕੌਣ ਸੀ। ਮੈਂ ਕਿਸੇ ਨੂੰ ਫੋਨ ਕੀਤਾ ਜਾਂ ਕੁਛ? ਦੱਸੋ ਮੈਨੂੰ ਜੇ ਕੋਈ ਤਾਂ ਕਿਸੇ ਨੂੰ ਤੇ। ਤੇ ਵੀਰ ਜੀ, ਆਟੋ ਜਾਂ ਆਟੋ ਚਲਾਉਣ ਵਾਲੇ ਨੂੰ ਜਾਣਦੇ ਹੀ ਆ, ਤੁਹਾਨੂੰ ਨਹੀਂ ਕੋਈ ਜਾਣਦਾ। ਤੁਸੀਂ ਨਹੀਂ ਵਾਦੀਆਂ ਲੈਣ ਜਾਂਦੇ ਜੇ, ਪੀਂਦੇ ਜੇ, ਤੁਹਾਨੂੰ ਨਹੀਂ ਕੋਈ ਜਾਣਦਾ। ਕੌਣ ਪੀ ਵੇਚਦਾ?
ਆਟੋ ਦੀ ਚਾਬੀ ਕਿੱਥੇ ਆ ਓਏ? ਆਟੋ ਦੀ ਚਾਬੀ ਕਿੱਥੇ ਆ ਤੇਰੀ?
ਨਹੀਂ, ਆਟੋ ਸੈਲਫ ਸਟਾਰਟ ਨਹੀਂ ਹੈ, ਧੱਕਾ ਸਟਾਰਟ।
ਚਲ ਆ ਗੱਡੀ ਚ ਚਲੋ।
ਸ਼ੁਰੂ ਕਈ ਕੋ ਲੈਣ ਗਏ, ਪੈਸੇ ਲੱਗ ਭੱਜ ਗਏ ਉਹ ਨਾ।
ਐਵੇਂ ਭਾਜੀ ਇਹ ਝੂਠ ਮਾਰੀ ਜਾਂਦੇ ਆ ਭਾਜੀ, ਮੈਂ ਪੀਣਾ। ਮੈਂ ਭਾਜੀ ਆਟੋ ਮੇਰਾ ਸਟਾਰਟ ਹੀ, ਮੈਂ ਤਾਂ
ਗੱਡੀ 'ਚ, ਗੱਡੀ 'ਚ।
ਤੇ ਉਹਨਾਂ ਨੂੰ ਉਹ ਬਾਈਕ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਆ, ਜਿਹੜੀ
ਤੁਸੀਂ ਇਹਦੇ ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ।
ਮੈਂ
ਚੱਲ ਬਹਿ ਜਾਓ ਇੱਥੇ ਵਿਚਕਾਰ ਬਹਿ। ਆ ਬਹਿ ਬਹਿ ਜਾ, ਬਹਿ ਜਾ ਨਾਲ, ਕੋਈ ਕੋਈ ਗੱਲ ਸ਼ਾਤ ਇੱਕ ਜਣਾ ਨਾਲ ਕੋਈ ਬਹਿ ਜਾਓ, ਇੱਕ ਜਣਾ ਬਹਿ, ਇੱਧਰ ਨੂੰ ਬਹਿ ਜਾ, ਅੱਗੇ ਬਹਿ ਜਾ ਤੂੰ। ਇੱਧਰ ਆ ਜਾ, ਇੱਧਰ।
ਵੀ ਕਹਿਣੇ ਤੇ ਸ਼ੇਰੂ ਮੇਰੇ ਵੀ ਕਹਿਣੇ ਪਿਆਰ
ਆ ਲਿਆ ਮੈਂ।
ਇਹਨਾਂ ਰੱਖਿਆ ਮੇਰੇ, ਇਹਨਾਂ ਮੈਨੂੰ ਆਖਿਆ ਕਿ ਆ ਜੋ ਕੁਝ ਹੈਗਾ ਇੱਧਰ ਕੱਢ ਦੇ। ਮੈਂ ਵੀ ਇਕੱਲਾ ਹਾਂ, ਵਿੱਚ ਲੇਡੀਜ਼ ਦੋ ਸਵਾਰੀਆਂ ਸੀ ਮੇਰੇ ਕੋਲ। ਮੇਰੇ ਕੋਲ ਫੋਨ ਹੀ।
ਦਰਖਾਸਤ ਦਿੱਤੀ?
ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਅਰਬਨ ਸਟੇਟ ਚੌਂਕੀ ਦੇ ਵਿੱਚ।
ਮੈਂ ਲਿਆ ਹੀ ਨਹੀਂ ਇਹਨਾਂ ਕੋਲ ਪੰਜ ਸੌ ਰੁਪਇਆ।
ਮੁੰਡੇ ਕੋ ਫੜਿਆ ਯਾਰ ਇਹਨੇ।
ਮੈਂ ਲਿਆ ਹੀ ਨਹੀਂ ਕਿਸੇ ਕੋਲ।
ਕੀ ਆਇਆ ਜੀ?
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਛ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਹਥ- ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ।